ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ। ਆਪਾਂ ਪੂਰੇ ਵਧੀਆ। ਸਵਾਗਤ ਹੈ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ 'ਚ। ਤੇ ਝੋਨਾ ਲੱਗੇ ਆ ਵਢਾਉਣ ਰਾਜਦੀਪ ਕਾ, ਤੇ ਬਾਈ ਮਸ਼ੀਨ ਵਾਲੇ ਕਟਰ ਪਾ ਕੇ ਨਹੀਂ ਲਿਆਏ ਸੀ ਯਾਰ। ਹੁਣ ਕਟਰ ਤੇ ਉੱਥੋਂ ਹੀ ਮਸ਼ੀਨ ਲੰਘਦੀ ਨਹੀਂ ਕਟਰ ਪਾ ਕੇ, ਤੇ ਬਾਈ ਉਹਨੇ ਕਟਰ ਪਾ ਕੇ ਨਹੀਂ ਲਿਆਏ ਸੀ। ਹੁਣ ਜਾ ਕੇ ਨਾਲ ਦੇ ਪਿੰਡੋਂ ਮਨਾਵਿਓਂ ਕਟਰ ਪਾ ਕੇ ਲਿਆਏ ਆ। ਹੁਣ ਕਟਰ ਇਹ ਤੇ ਉੱਤੇ ਰੱਖਣਗੇ, ਫੇਰ ਖੋਲਣਗੇ, ਫੇਰ ਮਸ਼ੀਨ ਲੰਘੂ, ਫੇਰ ਜਾ ਕੇ ਝੋਨਾ ਵੱਢਿਆ ਜਾਣਾ। ਉਹਨਾਂ ਟਾਈਮ ਤਾਂ ਫਿਰ ਐਂ ਲੰਘਦੀ ਨਹੀਂ ਮਸ਼ੀਨ। ਇੱਕ ਘਰ ਪੂਰਾ ਵਾਹਵਾ ਗਲਤ ਪੈ ਗਿਆ, ਥੋੜ੍ਹਾ ਪਿਛਾਂਹ ਹਟ ਕੇ ਪੈਣਾ ਪਾਉਣਾ ਚਾਹੀਦਾ, ਡੇਢ ਦੋ ਫੁੱਟ ਛੱਡ ਕੇ ਥਾਂ। ਇਸ ਕਰਕੇ ਹੁਣ ਜਿਹੜੀ ਮਸ਼ੀਨ ਇੱਥੋਂ ਜੇ ਤਾਂ ਝੋਨੇ ਇੱਧਰ ਹੀ ਵੱਢੇ ਜਾਂਦੇ, ਇੱਧਰ ਹੀ ਲੰਘ ਜਾਂਦੀ ਆ, ਨਹੀਂ ਫਿਰ ਉੱਥੋਂ ਹੀ ਹੁਣ ਕਟਰ ਲਾ ਕੇ ਟਰੈਕਟਰ ਮਗਰ ਪਾ ਕੇ ਲਿਜਾਣਾ ਪੈਂਦਾ। ਇੱਕ ਟਰਾਲੀਆਂ ਬੜੀਆਂ ਔਖੀਆਂ ਮੁੜਦੀਆਂ, ਟਾਇਰ ਵੱਡੇ ਪਾਏ ਕਰਕੇ ਚੌੜੇ ਟਰਾ ਸਿੰਪਲ ਟਰੈਕਟਰ ਤਾਂ ਮੁੜ ਜਾਂਦੇ ਆ, ਪਰ ਦੂਜੇ ਬੜੇ ਔਖੇ ਮੁੜਦੇ ਆ। ਪੰਗਾ ਹੀ ਆ ਕਟਰ ਲਾਉਣ ਪਾਉਣ ਦਾ, ਕਿਤੇ ਪਾ ਲਿਆ ਕਿਤੇ ਲਾ ਲਿਆ, ਬਸ ਐਂ ਲੱਗੇ ਰਹੀਦਾ। ਬਾਈ ਪੈਂਦਾ ਟੁੱਟ ਟੁੱਟ ਆਪਦੇ ਡਰਾਈਵਰ ਨੂੰ, ਕਹਿੰਦਾ ਤੈਨੂੰ ਕਟਰ ਨਹੀਂ ਲਾਉਣਾ ਆਉਂਦਾ। ਪੱਠਾ ਹਜੇ ਪੱਠਾ ਹਜੇ ਨਵਾਂ, ਪੱਠੇ ਨੂੰ ਝਟਕਾ ਪੈਂਦੀਆਂ, ਤੜਾਂ ਵੱਜਦੀਆਂ ਤੜਾਂ। ਉਹਨਾਂ ਕਟਰ ਨਹੀਂ ਲਾਉਣਾ ਆਉਂਦਾ। ਲਾ ਦੇ ਲਾ ਦੇ। ਉਧਰੋਂ ਲੱਕੀ ਬਾਬਾ ਵੀ ਆ ਗਿਆ, ਉਹ ਆ ਗਿਆ ਦਲੀਆ, ਇਹਨੂੰ ਧਰਨਾ ਦਲੀਆ। ਕਪਾਲ ਮੋਚਨ ਐਤਕੀ, ਕਪਾਲ ਮੋਚਨ ਜਾਣਾ ਕਪਾਲ ਮੋਚਨ। ਹਾਂ, ਕਣਕ ਤਾਂ ਆ ਕੇ ਬੀਜਾਂਗੇ,
ਸੱਚੀ ਓਏ? ਹਾਂ, ਕਣਕ ਆਣ ਕੇ ਬੀਜੀ ਜਾਣੀ ਆ ਬਈ।
ਕਪਾਲ ਮੋਚਨ ਚੱਲਾਂਗੇ, ਜਾਣਾ ਕਿਉਂ ਨਹੀਂ, ਕਿਉਂਕਿ ਕਣਕ ਆ ਕੇ ਬੀਜੀ ਜਾਣੀ ਐਤਕੀ।
ਹਾਂ, ਕਣਕ ਆਣ ਕੇ ਬੀਜੀ ਜਾਊਗੀ, ਇਹ ਪੱਕੀ ਗੱਲ ਆ। ਤੇ ਦੂਜੇ ਦੂਸਰਾ ਕੀ ਕਹਿਣ ਲੱਗਾ ਸੀ ਤੈਨੂੰ?
ਹਾਂ, ਆਹ ਤਾਂ ਝੋਨਾ ਦੀਵਾਲੀ ਤੋਂ ਬਾਅਦ ਵੱਢਿਆ ਜਾਣਾ।
ਹਾਂ, ਤੇ ਉਹ ਦੁਆਲੇ ਤੂੰ ਝੋਨਾ ਕਿੰਨਾ ਕੁ ਵਢਾ ਲਿਆ ਕਿ ਵਢਾਇਆ ਕੁਛ ਨੀ?
ਕੁਛ ਨਹੀਂ ਵਢਾਇਆ ਹਜੇ।
ਟਰੈਕਟਰ ਲਵਾ ਦੇ।
ਨਹੀਂ, ਟਾਇਰ ਕਾਹਨੂੰ ਲਾਉਣੇ ਆਈ ਆ,
ਤਾਂ ਇਹਦੇ ਵਾਲੇ ਦੇ ਫਿਰ ਲਵਾਉਣੇ ਪੈਣੇ ਹਨਾ।
ਕਿਉਂ ਤਾਂ ਮੇਰੇ ਵਾਲੇ ਤੋਂ ਵੱਡੇ ਆ।
ਤੇਰੇ ਵਾਲੇ ਦੇ ਤਾਂ ਵੱਡੇ, ਉਹ ਤਾਂ ਲੋੜ ਹੀ ਨਹੀਂ। ਆਹੋ, ਮੈਂ ਕਿਤੇ ਤੇਰੇ ਵਾਲੇ ਦੇ ਵੀ ਇਹੋ ਜਿਹੀ ਪੈਲੀ ਪੁਲੀ ਵਾਹੁਣੀ ਔਖੀ ਹੋ ਜਾਂਦੀ ਹੈ ਨਾ ਮੁੜ ਕੇ।
ਪੈਲੀ ਵਾਹੁਣ ਲੱਗੇ ਲਾਹ ਦੇ, ਪਰ ਪਹਿਲੀ ਵਾਰ ਪੈਲੀ ਉਹਨਾਂ ਨਾਲ ਵਾਹੁੰਦੇ ਹੀ ਨਹੀਂ ਹੁਣ ਆਪਾਂ।
ਹਾਂ ਹਾਂ
ਉਹ ਵਾਲੀ ਤਾਂ ਫੋੜ ਹੈਗਾ, ਹੁਣ ਇਹਨੂੰ ਵੀ ਟਰੈਕਟਰ ਹੋਰ ਲੈਣਾ ਹੀ ਪੈਣਾ।
ਹਾਂ, ਇਹਨੂੰ ਲੈਣਾ ਪੈਣਾ ਹੋਰ।
ਹਾਂ, ਆਹ ਟਾਇਰ ਸਾਲਾ ਬਾਹਲਾ ਉੱਡ ਗਿਆ, ਉਹ ਉਨਾ ਹੀ ਪਿਆ।
ਆਹੋ, ਉਹ ਇਹ ਚੱਕਰ ਵਾ, ਇਹ ਕਾਹਦਾ ਇੱਧਰਲਾ ਕਾਹਤੋਂ ਜ਼ਿਆਦਾ ਘਸਾਉਂਦਾ ਹੈ?
ਅਲਾਈਨਮੈਂਟ ਸੈੱਟ, ਇਹ ਅਲਾਈਨਮੈਂਟ ਸੈੱਟ ਕਰਨ ਵਾਲੀ ਆ।
ਇਹ ਨੀਵਾਂ ਹੋਊਗਾ ਥੋੜਾ, ਚੱਲਦਾ ਉਹ ਘੱਟ ਹਨਾ।
ਹਾਂ, ਇੱਕ ਟਾਇਰ ਵੀ ਇਹ ਬਦਲਾਇਆ ਸੀ ਨਾ ਥੋੜਾ ਜਿਹਾ, ਉਹ ਨਵਾਂ ਲਿਆਂਤਾ ਸੀ।
ਬਾ ਫੇਰ ਤਾਂ
ਉਹ ਟਾਇਰ ਉਲਟ ਪੁਲਟ ਸੀਗੇ, ਉਹ ਪਰਲਾ ਨਵਾਂ ਲਿਆਂਤਾ, ਇਹ ਪਹਿਲਾਂ ਵਾਲਾ। ਤਾਂ ਏ ਚੱਲਾਂਗੇ ਕਪਾਲ ਮੋਚਨ
ਹਾਂ, ਮੈਂ ਤੇ
ਐਤਕੀ ਲਾਵਾਂਗੇ ਯਾਰ, ਇਹਨੂੰ ਪੱਠੇ ਨੂੰ ਵੀ ਲੈ ਕੇ ਚੱਲਾਂਗੇ।
ਜਾਣਾ ਨੇ।
ਹਾਂ, ਸਰਾਈ ਕਰਾ ਕੇ ਰੱਖੀਦਾ।
ਬਾਈ ਮਸ਼ੀਨ ਵਾਲਾ ਦਾ ਡੈਕ ਸਿਰਾ ਚੀਜ਼ ਆ। ਬਾਕੀ ਪੀਣੇ ਬਾਈ ਜਾ ਕੇ ਮੱਝਾਂ ਮੁੱਝਾਂ ਪਿਆਈਏ ਪਾਣੀ ਯਾਰ। ਰਾਜਦੀਪ ਵਿਚਾਰਾ ਆਇਆ ਸੀ, ਕਹਿੰਦਾ ਕਟਰ ਪਾ ਕੇ ਲਿਆਉਣਾ, ਮੈਂ ਮੱਝਾਂ ਪਿਆਈ ਜਾਂਦਾ ਸੀਗਾ। ਫਿਰ ਉਹ ਕਟਰ ਪਾ ਕੇ ਲਿਆਏ ਆ, ਜਾ ਕੇ ਮੱਝਾਂ ਮੁੱਝਾਂ ਪਿਆ ਕੇ ਬਾਅਦ ਚ ਲੈ ਕੇ ਆਉਂਦੇ ਦੂਜਾ ਟਰੈਕਟਰ ਆਪਣੇ ਵਾਲਾ Batth sixty-five, ਫੇਰ ਵਢਾਉਂਦੇ ਆ ਨਾ ਝੋਨਾ, ਤੇ ਉਸ ਤੋਂ ਬਾਅਦ ਦੇਖਦੇ ਆ ਕੀ ਬਣਦਾ। ਕਿੰਨੇ ਕਿੱਲੇ ਵਢਾਉਣੇ ਓਏ? ਤਿੰਨ। ਫੇਰ ਤਾਂ ਦੋ ਤਿੰਨ ਟਰਾਲੀਆਂ ਬਹੁਤ, ਦੋ ਬਹੁਤ ਆ ਵਢਾਉਣੀਆਂ।
ਉਹ ਪੱਕੇ ਵਾਲੇ ਪਏ ਸੀ ਯਾਰ।
ਕਿਹੜਾ ਵਾ?
ਇਕੱਤੀ ਆ।
ਇਕੱਤੀ। ਤਿੰਨ ਕਿੱਲੇ ਵਢਾਉਣੇ ਬਈ ਚੋਬਰ ਦੇ, ਇਕੱਤੀ ਝੋਨਾ।
ਅਸੀਂ ਬਾਜ਼ਾਰ ਦਾ ਮਾਹੌਲ ਵੇਖ ਕੇ ਆਵਾਂਗੇ ਟਰੈਕਟਰਾਂ ਦੇ।
ਹਾਂ ਸਹੀ ਗੱਲ ਆ। ਤਾਂ ਚੱਕ ਲੈਣੇ ਫੇਰ ਪੈ ਜਾਣਾ ਟੁੱਟ ਕੇ। ਉਹ ਚੱਲ ਮੈਂ ਉਹਨਾਂ ਨੂੰ ਮੱਝਾਂ ਪਿਆਉਂਦਾ ਯਾਰ, ਉਹ ਬਾਹਰ ਕਿੱਲੇ ਵਢਾ ਲੈਣੇ ਦੋਵਾਂ ਨੇ ਭੈਣ ਚੋਦੀਆਂ ਨੇ। ਚੰਗਾ ਚਲੋ ਬਾਈ ਕਟਰ ਦਿੱਤਾ ਲਾ। ਮੈਂ ਪਿਆ ਦੇ ਹਾਲੇ ਕਿੱਲੇ ਵਢਾਏ ਫੇਰ ਲੱਦਣੇ ਪੈਣੇ ਮੈਨੂੰ, ਪੱਟਣੇ ਪੈਣੇ ਭੈਣ ਚੋ। ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਜਲਦੀ ਮਿਲਦੇ ਆ ਫੇਰ ਇੱਕ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਹੁਣ ਚੱਲੇ ਆ ਘਰੇ ਤੇ ਰਾਜਦੀਪ ਲੈ ਚੱਲਿਆ ਖੇਤ ਕਟਰ ਆਪਣਾ।